ਸ਼ਹਿਰ ਲਾਹੌਰ ਮੁਬਾਰਕ ਸਿੱਖੀ ਨੂੰ ਹੋਇਆ ਏ, ਲਾਵਣ ਲਈ ਜ਼ੁਲਮੀ ਧੱਬੇ ਖੂਨ ਨਾਲ ਧੋਇਆ ਏ। ਉਸ ਦੀ ਹਰ ਗਲੀ ਗਲੀ ਨੇ ਸਾਡਾ ਮਨ ਮੋਹਿਆ ਏ। ਦਿੱਤੇ ਸਤਿਗੁਰੂ ਇਸ ਨੇ ਸ਼ਹਿਰ ਬਲਹਾਰੀ ਐ, ਦਿੱਤੇ ਸਤਿਗੁਰੂ ਇਸ ਨੇ ਸ਼ਹਿਰ ਬਲਹਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਬਾਰੀ ਐ, ਸੋਢੀ ਸੁਲਤਾਨ ਪਿਤਾ ਜੀ।
ਆਓ ਜੋਗਾ ਤੋਂ ਧਰਮ ਦਾ ਝੰਡਾ
ਇਸ ਥਾਂ ਝੁਲਦਾ ਰਿਹਾ, ਨੂਰ ਹਜ਼ੂਰ ਦਾ ਇੱਥੇ ਝਰਨੇ ਬਣ ਡੁੱਲਦਾ ਰਿਹਾ। ਧਰਤੀ ਤੇ ਰਹਿਮ ਕਰਨ ਲਈ ਮੌਲਾ ਸਦ ਭੁੱਲਦਾ ਰਿਹਾ। ਮਿੱਟੀ ਇਸ ਭਾਗ ਭਰੀ ਦੀ ਸਫਲੀ ਕਮਾਈ ਐ, ਮਿੱਟੀ ਇਸ ਭਾਗ ਭਰੀ ਦੀ ਸਫਲੀ ਕਮਾਈ ਐ। ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ, ਧੰਨ ਧੰਨ ਗੁਰੂ ਰਾਮਦਾਸ ਜੀ।
ਆਓ ਪਰਬਤ ਤੋਂ ਪੌਣ ਲਿਆਈ ਮਸਤ ਸਗੰਦੀ ਨੂੰ, ਖਿੜ ਗਏ ਦਿਮਾਗ ਸਬਸ ਦੇ ਸ਼ੋਕੇ ਬਲੰਦੀ ਨੂੰ। ਕੀਤੀ ਨਿਤ ਨਿਤ ਸਾਧੂਆਂ ਤੇਰੀ ਪਸੰਦੀ ਨੂੰ, ਰਾਮ ਕੁਲ ਰਾਮ ਪ੍ਰਗਟੇ ਹੋਇਆ ਪੁੰਨ ਭਾਰੀ ਐ। ਰਾਮ ਕੁਲ ਰਾਮ ਪ੍ਰਗਟੇ ਹੋਇਆ ਪੁੰਨ ਭਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਬਾਰੀ ਐ, ਸੋਢੀ ਸੁਲਤਾਨ ਪਿਤਾ ਜੀ।
ਓ ਰਾਮ ਤੇ ਲక్ష్ਮਣ ਹਨੂਮਾਨ ਇਸ ਥਾਂ ਆਏ ਨੇ,
ਇੱਥੇ ਜੁੱਧ ਲਵ ਕੁਸ਼ ਕਰਕੇ ਜੇਤੂ ਅਖਵਾਏ ਨੇ।
ਓ ਰਾਮ ਤੇ ਲక్ష్ਮਣ ਹਨੂਮਾਨ
ਇਸ ਥਾਂ ਆਏ ਨੇ,
ਇੱਥੇ ਜੁੱਧ ਲਵ ਕੁਸ਼ ਕਰਕੇ
ਜੇਤੂ ਅਖਵਾਏ ਨੇ।
ਅੰਮ੍ਰਿਤ ਕੁੰਡ ਸੁਰਗੋਂ ਲਿਆ ਕੇ ਓਏ ਸੀਤਾ ਪੁੱਤ ਸ਼ਹਿਰ ਵਸਾ ਕੇ,
ਸੀਤਾ ਪੁੱਤ ਸ਼ਹਿਰ ਵਸਾ ਕੇ ਜੱਗ ਕਰਵਾਏ ਨੇ।
ਅੰਮ੍ਰਿਤ ਕੁੰਡ ਸੁਰਗੋਂ ਲਿਆ ਕੇ ਆ ਫੌਜ ਜਵਾਈ ਐ, ਅੰਮ੍ਰਿਤ ਕੁੰਡ ਸੁਰਗੋਂ ਲਿਆ ਕੇ ਫੌਜ ਜਵਾਈ ਐ।
ਸੋਢੀ ਸੁਲਤਾਨ ਪਿਤਾ ਧੰਨ
ਤੇਰੀ ਵਡਿਆਈ ਐ, ਗੁਰੂ ਰਾਮਦਾਸ ਜੀ।
ਧੰਨ ਧੰਨ
ਪੰਡਤ ਦੀ ਟਿਕੀ ਸਮਾਧੀ ਹਿਰਦੇ ਸਕੂਨ ਹੈ, ਤਨ ਮਨ ਸਭ ਸੀਤਲ ਹੋਇਆ ਨਸਿਆ ਜਨੂਨ ਨਸਿਆ ਜਨੂਨ ਹੈ, ਘੜਿਆ ਸੰਸਾਰ ਸੁੱਖਾਂ ਦਾ। ਘੜਿਆ ਸੰਸਾਰ ਸੁੱਖਾਂ ਦਾ ਦਾਤੇ ਕਾਨੂੰਨ ਹੈ। ਸ਼ਾਂਤ ਚਿੱਤ ਪੁਰਖ ਭੇਜਿਆ ਰਹਿਮਤ ਕਰ ਭਾਰੀ ਐ। ਸ਼ਾਂਤ ਚਿੱਤ ਪੁਰਖ ਭੇਜਿਆ ਰਹਿਮਤ ਕਰ ਭਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਬਾਰੀ ਐ। ਸੋਢੀ ਸੁਲਤਾਨ ਪਿਤਾ ਜੀ।
ਸੂਰਜ ਕੁਲ ਖਾਨਦਾਨ ਤੇ
ਧਰਤੀ ਵੀ ਉਹੀ ਐ, ਮੁੰਨਿਆਂ ਦੇ ਕਦਮਾਂ ਸਦਕਾ ਪਾਵਨ ਜੋ ਹੋਈ ਐ। ਆਉਣਾ ਤੱਕ ਸਤਿਗੁਰ ਜੀ ਦਾ ਮਹਿਕੀ ਖੁਸ਼ਬੋਈ ਐ।
ਵੇਲਾ ਤਨ ਘੜੀ ਸੁਹਾਵੀ,
ਕੁਦਰਤ ਨਿਸ਼ਾਈ ਐ।
ਵੇਲਾ ਤਨ ਘੜੀ ਸੁਹਾਵੀ,
ਕੁਦਰਤ ਨਿਸ਼ਾਈ ਐ।
ਸੋਢੀ ਸੁਲਤਾਨ ਪਿਤਾ ਧਾਨਾ
ਤੇਰੀ ਵਡਿਆਈ ਐ। ਧੰਨ ਧੰਨ ਗੁਰੂ ਰਾਮਦਾਸ ਜੀ।
ਹੋਇਆ ਹਰ ਚਿਹਰਾ ਰੋਸ਼ਨ ਨਸਿਆ ਹਨੇਰਾ ਏ, ਖਿੜੀਆਂ ਹਰ ਦਿਲ ਦੀਆਂ ਲਹਿਰਾਂ ਖੁਸ਼ੀਆਂ ਦਾ ਡੇਰਾ ਏ। ਜੁਗਾਂ ਦੇ ਮਗਰੋਂ ਪਾਇਆ ਰਾਮ ਜੀ ਫੇਰਾ ਏ। ਕਲ ਯੁਗ ਦੇ ਸੰਕਟ ਹਰਨੇ ਆਇਆ ਗਿਰਦਾਰੀ ਹੈ। ਕਲ ਯੁਗ ਦੇ ਸੰਕਟ ਹਰਨੇ ਆਇਆ ਗਰਦਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਰਾਮਦਾਸ ਦੀ ਕਥਨੇ ਤੋਂ ਬਾਰੀ ਐ। ਸੋਢੀ ਸੁਲਤਾਨ ਪਿਤਾ ਜੀ।
ਕੰਡਾ ਸ਼ੁਭਿਆ ਰਵਤੀ ਦਾ
ਵਾਕਿਆ ਲਾਹੌਰ ਹੈ, ਇੱਥੇ ਕਈ ਰਿਸ਼ੀ ਪਧਾਰੇ, ਸ਼ਿਵ ਜੀ ਸਰਮੌਰ ਹੈ। ਇਸ ਦੇ ਤਟ ਰਾਮ ਕਹਾਣੀ ਲਿਖ ਲਈ ਕਰ ਗੌਰ ਹੈ।
ਰਿਖੀ ਸ਼੍ਰੀ ਬਾਲਮੀਕ ਨੇ
ਕੀਤੀ ਲਿਖਾਈ ਹੈ। ਰਿਖੀ ਸ਼੍ਰੀ ਬਾਲਮੀਕ ਨੇ ਕੀਤੀ ਲਿਖਾਈ ਹੈ।
ਸੋਢੀ ਸੁਲਤਾਨ ਪਿਤਾ ਧਾਨਾ
ਤੇਰੀ ਵਡਿਆਈ ਹੈ। ਧੰਨ ਧੰਨ ਗੁਰੂ ਰਾਮਦਾਸ ਜੀ।
ਤੇਰੇ ਦਰ ਘਰ ਦੇ ਕੂਕਰ ਸ਼ਕਤੀ ਭਰਪੂਰ ਹੈ, ਕੀਰਾਂ ਨੂੰ ਰਾਜ ਬਖਸ਼ਦੇ ਸੁੰਦਰ ਦਸਤੂਰ ਹੈ, ਸੁੰਦਰ ਦਸਤੂਰ ਹੈ। ਰੰਗ ਰੰਗ ਦੀ ਰੌਣਕ ਲਾਈ ਤੇਰਾ ਹੀ ਨੂਰ ਹੈ।
ਰੰਗ ਰੰਗ ਦੀ ਰੌਣਕ ਲਾਈ, ਤੇਰਾ ਹੀ ਨੂਰ ਹੈ। ਸੁਖਮਨ ਤੋਂ ਹੋ ਅਸਥੂਲਾ ਬਣਿਆ ਸੰਸਾਰੀ ਹੈ। ਸੁਖਮਨ ਤੋਂ ਹੋ ਅਸਥੂਲਾ ਬਣਿਆ ਸੰਸਾਰੀ ਹੈ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਬਾਰੀ ਹੈ। ਸੋਢੀ ਸੁਲਤਾਨ ਪਿਤਾ ਜੀ।
ਆ ਅਰਸ਼ਾਂ ਤੋਂ ਦੇਵਤਿਆਂ ਨੇ ਕੀਤੀ ਡਕਾਰ ਹੈ।
ਮੌਲੀ ਬਾਨਾਸਪਤੀ ਤੇ ਖਿੜ ਗਈ ਗੁਲਜ਼ਾਰ ਹੈ।
ਉਹ ਅਰਸ਼ਾਂ ਤੋਂ ਦੇਵਤਿਆਂ ਨੇ
ਕੀਤੀ ਜੈਕਾਰ ਹੈ।
ਮੌਲੀ ਬਨਾਸਪਤੀ ਤੇ
ਖਿੜ ਗਈ ਗੁਲਜ਼ਾਰ ਹੈ।
ਜਿਸ ਦਮ ਗੁਰੂ ਰਾਮਦਾਸ ਜੀ ਧਾਰਿਆ ਅਵਤਾਰ ਹੈ।
ਜਿਸ ਦਮ ਗੁਰੂ ਰਾਮਦਾਸ ਜੀ ਧਾਰਿਆ ਅਵਤਾਰ ਹੈ।
ਬੈਂਕਾ ਲਵਪੁਰ ਵਿੱਚ ਜਨਮੀ,
ਬੈਂਕਾ ਲਵਪੁਰ ਵਿੱਚ ਜਨਮੀ,
ਜੋਤ ਇਲਾਹੀ ਹੈ।
ਧੰਨ ਧੰਨ ਗੁਰੂ ਰਾਮਦਾਸ ਜੀ ਤੇਰੀ ਵਡਿਆਈ ਹੈ।
ਧੰਨ ਧੰਨ ਗੁਰੂ ਰਾਮਦਾਸ ਜੀ।